ਹਲਕੇ ਦੇ ਲੋਕਾਂ ਦਾ, ਆਪਣੇ ਜ਼ਿਲ੍ਹਾ ਰੋਪੜ ਦਾ ਜ਼ਿਲ੍ਹਾ ਪ੍ਰਧਾਨ ਜੀ ਦਾ ਤੇ ਰਾਜਾ ਵੜਿੰਗ ਜੀ ਦਾ, ਸੀਨੀਅਰ ਲੀਡਰਸ਼ਿਪ ਦਾ ਤੇ ਮਾਨਯੋਗ ਰਾਣਾ KP ਸਿੰਘ ਜੀ ਦਾ ਧੰਨਵਾਦ ਕਰਦਾ ਹਾਂ।
ਸੀਨੀਅਰ ਕਾਂਗਰਸੀ ਆਗੂ ਪ੍ਰੇਮ ਸਿੰਘ ਬਾਸੋਵਾਲ ਜ਼ਿਲ੍ਹਾ ਕਾਂਗਰਸ ਦੇ ਮੀਤ ਪ੍ਰਧਾਨ ਬਣੇ। ਪਾਰਟੀ ਹਾਈ ਕਮਾਂਡ ਤੇ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਦਾ ਕੀਤਾ ਧੰਨਵਾਦ। ਇਲਾਕੇ ਦੇ ਨਾਮੀ ਕਾਂਗਰਸੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਮੈਂਬਰ ਪ੍ਰੇਮ ਸਿੰਘ ਬਾਸੋਵਾਲ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਦੀ ਸਿਫਾਰਸ਼ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਇਹ ਨਿਯੁਕਤੀ ਕੀਤੀ ਗਈ ਹੈ। ਦੱਸਣਯੋਗ ਹੈ ਕਿ ਬਾਸੋਵਾਲ ਨੇ ਹਮੇਸ਼ਾ ਹੀ ਪਾਰਟੀ ਦੇ ਇੱਕ ਸਮਰਪਿਤ ਵਰਕਰ ਵਜੋਂ ਕੰਮ ਕੀਤਾ ਹੈ ਅਤੇ ਉਹ ਇਲਾਕੇ ਵਿੱਚ ਆਪਣਾ ਅਸਰ ਰਸੂਖ ਰੱਖਦੇ ਹਨ ਤੇ ਇੱਕ ਟਰਾਂਸਪੋਰਟਰ ਅਤੇ ਵਪਾਰੀ ਵਜੋਂ ਵੀ ਜਾਣੇ ਜਾਂਦੇ ਹਨ। ਇਸ ਤੋਂ ਪਹਿਲਾਂ ਉਹ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਸਨ। ਬਾਸੋਵਾਲ ਨੇ ਆਪਣੀ ਨਿਯੁਕਤੀ ਲਈ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਸਾਬਕਾ ਸਪੀਕਰ ਰਾਣਾ ਕੇ ਪੀ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਹੈ। ਉਨ੍ਹਾਂ ਕਿਹਾ ਕਿ ਉਹ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਤਤਪਰ ਰਹਿਣਗੇ ਤੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲਣਗੇ। ਇਸ ਮੌਕੇ ਰਮੇਸ਼ ਚੰਦਰ ਦਸਗਰਾਈ, ਹਰਬੰਸ ਲਾਲ ਮਹਿੰਦਲੀ, ਕਮਲ ਦੇਵ ਜੋਸ਼ੀ, ਚੌਧਰੀ ਪਹੂ ਲਾਲ ਲਖੇੜ, ਕੌਸ਼ਲਰ ਬੰਟੀ ਵਾਲੀਆ, ਅਰੁਣਦੀਪ ਸੋਨੂ, ਕਮਲਦੀਪ ਕੌਰ ਸੈਣੀ, ਨਰਿੰਦਰ ਸੈਣੀ, ਰਾਮ ਪਿਆਰੀ ਗੰਗਾ, ਜਸਵਿੰਦਰ ਸਿੰਘ ਰਤਨ, ਸਾਬਕਾ ਸਿੱਖਿਆ ਅਫਸਰ ਸਵਰਨ ਸਿੰਘ ਲੋਧੀਪੁਰ, ਇੰਸਪੈਕਟਰ ਸੁਖਦੇਵ ਸਿੰਘ ਮਹਿਰੋਲੀ, ਸਾਬਕਾ ਚੇਅਰਮੈਨ ਸੂਰਤ ਸਿੰਘ ਬਾਸੋਵਾਲ, ਬਲਾਕ ਪ੍ਰਧਾਨ ਹਿਮਾਂਸ਼ੂ ਟੰਡਨ, ਪਵਨ ਰਾਣਾ, ਪ੍ਰੇਮ ਸਿੰਘ ਸਿੱਧੂ, ਜਨਮੀਤ ਸਿੰਘ ਬੰਗਾ, ਪ੍ਰੇਮਪਾਲ ਪਿੰਕਾ, ਮੁਕੇਸ਼ ਛੰਨੂ ਆਦਿ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ।
ਬਲਵਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪ੍ਰੇਮ ਸਿੰਘ ਬਾਸੋਵਾਲ ਨੂੰ ਜੋ ਹਾਈ ਕਮਾਂਡ ਤੇ ਮਾਨਯੋਗ ਰਾਣਾ KP ਸਿੰਘ ਜੀ, ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ, ਤੇ ਸਮੁੱਚੀ ਲੀਡਰਸ਼ਿਪ ਨੇ ਜੋ ਮੈਨੂੰ ਨਵੀਂ ਨਿਯੁਕਤੀ ਸੀਨੀਅਰ ਵਾਈਸ ਪ੍ਰਧਾਨ ਰੋਪੜ ਦਾ ਬਣਾਇਆ ਹੈ, ਉਸ ਲਈ ਮੈਂ ਜਿੱਥੇ ਆਪਣੇ ਸਤਿਕਾਰਯੋਗ ਲੀਡਰਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਹਲਕੇ ਦੇ ਲੋਕਾਂ ਲਈ ਤੇ ਆਪਣੀ ਕਾਂਗਰਸ ਪਾਰਟੀ ਲਈ ਹਮੇਸ਼ਾ ਹੀ ਪੂਰੀ ਮਿਹਨਤ ਤੇ ਤਨਦੇਹੀ ਨਾਲ ਕੰਮ ਕਰਾਂਗਾ। ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਇਲੈਕਸ਼ਨ ਦਾ ਸਮਾਂ ਹੈ, ਜਿਸ ਦੇ ਵਿੱਚ ਮੈਂ ਤਨਦੇਹੀ ਨਾਲ ਕੰਮ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਵੀਹ ਸੌ ਸਤਾਈ ਦਾ ਮਿਸ਼ਨ ਹੈ, ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਪੂਰੀ ਇਹ ਸਾਨੂੰ ਉਮੀਦ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਜਿਹੜੀ ਪਾਰਟੀ ਹੈ ਉਹ ਜਿੱਤ ਕੇ ਸਰਕਾਰ ਬਣਾਏਗੀ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣਾ ਜਿਹੜਾ ਪਾਰਟੀ ਦਾ ਸੰਦੇਸ਼ ਹੈ ਉਹ ਹਰ ਪਿੰਡ, ਹਰ ਪੰਚਾਇਤ ਦੇ ਅੰਦਰ, ਪੂਰੇ ਆਪਣੇ ਹਲਕੇ ਦੇ ਅੰਦਰ ਮੈਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਰਾਣਾ ਜੀ ਨੇ ਸਾਰੀ ਜਿਹੜੀ ਇੱਕ ਸੰਗਠਿਤ ਸਾਨੂੰ ਕਰਕੇ, ਪਾਰਟੀ ਨੂੰ ਸੰਗਠਿਤ ਕਰਕੇ ਨਵਾਂ ਬਲਾਕ ਪ੍ਰਧਾਨ ਬਣਾਇਆ ਤੇ ਨਵਾਂ ਵਾਈਸ ਪ੍ਰੈਜ਼ੀਡੈਂਟ ਬਣਾਇਆ ਤੇ ਇਸ ਤਰੀਕੇ ਨਾਲ ਹੋਰ ਵੀ ਅਹੁਦੇਦਾਰੀਆਂ ਤੇ ਆਪਣੇ ਅਹ, ਹਲਕੇ ਦੇ ਅੰਦਰ ਵਾਰਡਬੰਦੀ ਜਿਹੜੀ ਵਾਰਡ ਦੇ ਵਿੱਚ ਅਹ, ਬੂਥ ਕਮੇਟੀਆਂ ਉਹ ਵੀ ਬਣਾਈਆਂ ਹੈ। ਸੋ ਅਸੀਂ ਸਾਰੇ ਰਲ ਕੇ ਹਲਕੇ ਦੇ ਅੰਦਰ ਪੂਰਾ ਕੰਮ ਕਰਾਂਗੇ, ਇਮਾਨਦਾਰੀ ਨਾਲ ਕੰਮ ਕਰਾਂਗੇ ਤੇ ਮਾਨਯੋਗ ਰਾਣਾ ਕੇਪੀ ਸਿੰਘ ਨੂੰ ਚੜ੍ਹਦੀ ਕਲਾ ਦੇਖਣਾ ਚਾਹੁੰਦੇ ਹਾਂ ਤੇ ਪੂਰੀ ਕੋਸ਼ਿਸ਼ ਦੇ ਨਾਲ ਸਾਡੀ ਇਹੀ ਕੋਸ਼ਿਸ਼ ਹੋਏਗੀ ਕਿ ਰਾਣਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਨਾਲ ਅਸੀਂ ਵਿਧਾਨ ਸਭਾ ਵਿੱਚ ਲਿਆਵਾਂਗੇ ਤੇ ਸਾਡੀ ਸਰਕਾਰ ਬਣੇਗੀ, ਸਰਕਾਰ ਦੇ ਅੰਦਰ ਸਾਡੀ ਜਿਹੜੀ ਉਹ ਨੁਮਾਇੰਦਗੀ ਹੋਏਗੀ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰੇ ਆਪਣੇ ਹਲਕੇ ਦੇ ਲੋਕਾਂ ਦਾ, ਆਪਣੇ ਜ਼ਿਲ੍ਹਾ ਰੋਪੜ ਦਾ ਜ਼ਿਲ੍ਹਾ ਪ੍ਰਧਾਨ ਜੀ ਦਾ ਤੇ ਰਾਜਾ ਵੜਿੰਗ ਜੀ ਦਾ, ਸੀਨੀਅਰ ਲੀਡਰਸ਼ਿਪ ਦਾ ਤੇ ਮਾਨਯੋਗ ਰਾਣਾ ਕੇਪੀ ਸਿੰਘ ਜੀ ਦਾ ਫਿਰ ਦੁਬਾਰਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।